ਇਸ ਪਿੰਡ ਵਿੱਚ ਆ ਕੇ ਇੱਥੇ ਵਸਿਆ ਮੋੜਾਂ ਦੇ ਫੰਨੇ ਪੜਾਈ ਕੀਤੀ ਇੱਥੇ ਪੜ੍ਹੇ ਉਹ ਮੁੜ ਕੇ ਮਾਸਟਰ ਬੜੇ ਪਰ ਸਾਡਾ ਦੇਸ਼ ਆਜ਼ਾਦ ਹੋ ਗਿਆ ਸੀ ਪਰ ਸਾਡੇ ਨਾਲ ਜੋ ਗੋਆ ਸੀ ਗੋਆ ਆਜ਼ਾਦ ਨਹੀਂ ਸੀ ਉਹ ਪੁਰਤਗਾਲੀਆਂ ਦੇ ਅਧਿਕਾਰ ਵਿੱਚ ਸੀ ਗੋਆ ਉਹ ਤੋਂ ਪਹਿਰੇ ਦੇ ਜਿਹੜੇ ਵਸਦਾ ਸਦਾ ਕਰਨਾ ਸੀ ਕਿਸ਼ੋਜੀ ਦੇ ਵਿੱਚ ਜਿਹੜੀ ਚੜ੍ਹ ਕੇ ਬਚੀ ਹੋਈ ਸੀਗੀ ਉਹਨਾਂ ਕਿ ਉਹ ਆਈ ਹੈ ਮੈਂ ਆਪਣੀ ਭਾਈ ਚੋਟੀ ਜੀ Goa ਪੁਜੇ ਹੋਰ ਐ ਨਹੀਂ ਤੇ ਉਥੇ ਫਿਰ ਦਰ ਪਿਤਾ ਦੇ ਵੀ ਮਿਲੇ ਉੱਥੇ ਕੋਲੋਂ ਅਜਿਹਾ ਪੁਰਤਗਾਲ ਦੀ ਫੌਜ ਵਰਗੋ ਕੀਤੀ ਆਏ ਉਹਨਾਂ ਦੇ ਸ਼ਹਾਦਤ ਕੋਈ ਬਹੁਤ ਮਸਲੀ ਜੀ ਚੇਕ ਕਰਾਇਆ ਸੀ ਇਸੋ ਜੀ ਦੇ ਵਿਚਾਦਾ ਦੇ ਫਲਬੇਟ ਕਰਕੇ ਇਸ ਕੇ ਵੀ 파샤ਸ਼ ਨੂੰ ਵਰਗੋਏ ਸਾਹਿਬ ਜੀ ਦੇ ਚਾਰ ਚੋਟਾ ਤੇ ਪ੍ਰੈਡੀਸ ਨੂੰ ਵਿਖੇ ਪਹੁੰਚੂ ਕੇ ਨੇ ਤੇ ਨਾਲ ਹੀ ਸਮਾਗਮ ਤੋਂ ਬਾਅਦ ਮੁੱਖ ਮੰਤਰੀ ਜੀ ਸਪੈਡੀਸ ਨੂੰ ਦੇ ਵਾਧਿਕਾ ਨੂੰ ਇਥੋਂ ਦੇ ਬੱਚਿਆਂ ਨੂੰ ਇੱਕ ਬਹੁਤ ਹੀ ਵਰਲਡ ਕਲਾਸ ਦੀ ਲੈਬ ਦੇ ਦੀ ਸਮਰਪਿਤ ਕਰਦੇ ਨੇ ਥੋੜਾ ਜਿਹੀ ਬੇਨਤੀ ਕਰਾਂਗੇ ਐਮਐਲਏ ਫਰਨਾ ਸਾਹਿਬ ਤੋਂ ਵੀ ਸਿੰਘ ਕੌਮ ਜੀ ਉਹ ਮੁੱਖ ਮੰਤਰੀ ਜੀ ਜਿ ਸਮੇਂ ਪੁੱਜੀਆਂ ਸਮੂਹ ਸ਼ਖੀਰ ਦਾ ਸਾਥ ਤੁਹਾਨੂੰ ਜੀ ਆਇਆਂ ਕਰਦੇ ਆ ਅੱਜ ਦੇ ਇਸ ਮਹਾਨ ਦਿਹਾੜੇ ਆਜ਼ਾਦੀ ਦਿਵਸ 15 ਅਗਸਤ ਦੇ ਉੱਤੇ ਇਤਿਹਾਸਿਕ ਨਗਰਪਿੰਡ ਇਸਰੂ ਵਿਖੇ ਲੋਕੇ ਮਹਾਨ ਸ਼ਹੀਦ ਸ਼ਹੀਦ ਸਰਦਾਰ ਕਰਮਲ ਸਿੰਘ ਜੀ ਇਸਰੂ ਜੀ ਦੀ ਚਰਨ ਛੋਪਾ ਪ੍ਰਾਪਤ ਕਰਦੀ ਹੈ ਉਸਦੇ ਉੱਤੇ ਪਹੁੰਚੇ ਪੰਜਾਬੀਆਂ ਦੇ ਮਾਨ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਮੈਂ ਆਪਣੇ ਵੱਲੋਂ ਆਪਣੀ ਸਮੂਹ ਟੀਮ ਵੱਲੋਂ ਉਰੇ ਪਹੁੰਚਣ ਤੇ ਨਿੱਕਾ ਸਵਾਗਤ ਕਰਦਾ ਜੀ ਆਇਆਂ ਨੂੰ ਕਹਿੰਦਾ ਔਰ ਮੈਂ ਬੇਨਤੀ ਕਰਦਾ ਹਾਂ ਮੁੱਖ ਮੰਤਰੀ ਸਾਹਿਬ ਨੂੰ ਕਿ ਉਹ ਆਪਣੇ ਵਿਚਾਰ ਤੁਹਾਡੇ ਸਾਰਿਆਂ ਦੇ ਸਦਮੂਖ ਰੱਖਣਗੇ ਤੇ ਸ਼ਹੀਦ ਸਰਦਾਰ ਕਰਨੈਲ ਸਿੰਘ ਜੀ ਨੂੰ ਸਾਡੇ ਸ਼ਰਧਾਂ ਦੇ ਸਹੂਲਤ ਕਰ ਮੁੱਖ ਬੋਲ ਵੀਡੀਓ ਵਾਲੇ ਬੇਨਤੀ ਕਰ ਤੁਹਾਡੇ ਅੱਗੇ ਆ ਤਾਤਾ ਆ ਗਿਆ ਉਹਦੇ ਨਾਲ ਇਸ ਤੋਂ ਬਾਅਦ ਸ਼ਾਇਦ ਨਿਜੀ ਤੌਰ ਤੇ ਜਿਆ ਬੀ ਆ ਜੀ ਨਾਲ ਉਹਦੇ ਦੀ ਅਫਰ ਦੀ ਬਤਾ कार्योग इतिहासक पिंड इसलू के ने बसनीक और गुरु साहब की चार प्राप्त धरती इसलू शहीदा आज धरती इनकलाबी लोग अदा देख करैल सिंह जी शहीद जो होलंधर तो आया अलंधर जो झंडा लहरा जलंधर खन्ने की सारी प्रेस शहीदों की चिताओं पर लगेंगे हर वर्ष मेले पत्न पर मिटने वालों का यही बाकी निशान होगा ਸੇਵਾ ਦੇਸ਼ ਦੀ ਜਿਦੜੀ ਬੜੀ ਔਖੀ ਗੱਲਾਂ ਕਰਨੀਆਂ ਢੇਰ ਸਖਲੀਆਂ ਨੇ ਜਿਨ੍ਹਾਂ ਦੇ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਨੂੰ ਜ਼ਿੰਦਗੀ ਚੱਲੀ ਉਹ ਜੀਹਦ ਨੂੰ ਯਾਦ ਕਰਨ ਦਾ ਦਿਨ ਹੈ 80% ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ ਚਾਹੇ ਉਹ ਕਾਲੇ ਪਾਣੀ ਦੀ ਸਜ਼ਾ ਚਾਹੇ ਉਹ ਕੂਕਾ ਲਹਿਰ ਜੋਣ ਚਾਹੇ ਉਹ ਬੱਬਰ ਕਾਲੀ ਲਹਿਰ ਤੋਂ ਚਾਹੇ ਗਦਰੀਪਾਪੇ ਹੋਣ ਕੋਈ ਪਿੰਡ ਹੈ ਜਾਨੀ ਜਿੱਥੇ ਗੇਟ ਨਾ ਬਣਿਆ ਹੋਵੇ ਕਿਸੇ ਨੇ ਕਰੇ ਸ਼ਹੀਦ ਦਾ ਆਜ਼ਾਦੀ ਤੋਂ ਬਾਅਦ ਜਾਂ ਇਹਨੂੰ ਕਾਇਮ ਰੱਖਣ ਲਈ ਇਹਨਾਂ ਟਾਰਗੇਟ 'ਚ ਕਦੇ ਕਿਤੇ ਤੁਸੀਂ ਪੜਦੇ ਆਂ ਹਰ ਰੋਜ਼ ਤਰੰਗੇ 'ਚ ਲਿਫਟ ਕੇ ਸਾਡੇ ਨੌਜਵਾਨਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ ਆਉਂਦੀਆਂ ਨੇ ਅੱਜ ਵੀ ਖੜੇ ਇੱਕ ਤਣਕੇ ਹਾਲਾਂਕਿ ਜਾਤੀ ਸਾਨੂੰ ਮਹਿੰਗੀ ਬਹੁਤ ਪਈ 10 ਲੱਖ ਬੰਦਾ ਸਾਡਾ ਵੰਡ ਵੇਲੇ ਮਾਰਿਆ ਗਿਆ ਜਦੋਂ ਬੋਨੇ ਪੰਜਾਬ ਵੱਡੇ ਉਹ ਸਾਡੇ ਚਾਚੇ ਸਾਡੇ ਦਾਦੇ ਸਾਡੇ ਨਾਨੇ ਨਾਨੀ ਐ ਸੀਗੇ ਪਰ ਫਿਰ ਵੀ ਪੰਜਾਬੀਆਂ ਨੇ ਦੁਬਾਰਾ ਉਹਨਾਂ ਚਖਮਾ ਤੇ ਮੱਲਮ ਲਾ ਕੇ ਉੱਠ ਕੇ ਫਿਰ ਦੇਸ਼ ਦੇ ਵਿੱਚ ਚਾਹੇ ਹਰੀ ਕ੍ਰਾਂਤੀ ਹੋਵੇ ਚਾਹੇ ਕੋਈ ਵੀ ਪੰਜਾਬ ਪੰਜਾਬ ਜਿਹੜਾ ਕਦੇ ਵੀ ਕਿਸੇ ਲਹਿਰ ਦੇ ਪਿੱਛੇ ਨਹੀਂ ਰਿਹਾ ਸੁਮਾ ਹਰ ਸਾਲ ਇੱਥੇ ਆਉਣਾ ਮਜਦੂ ਰੁਪੀ ਨੇ ਜਦ ਮੁੱਖ ਮੰਤਰੀ ਲਈ ਵੀ ਸੁਣੋ ਉਹਦੇ ਵੀ ਇੱਥੇ ਆਉਂਦੇ ਇਹ ਨਹੀਂ ਆ ਕਿ ਮੁੱਖ ਮੰਤਰੀ ਸਿਰ ਪੱਟੇ ਪੱਟੇ ਫੰਕਸ਼ਨਾਂ ਦੇ ਜਾਂਦਾ ਹੁੰਦਾ ਜੀ ਇਹ ਤਾਂ ਛੋਟਾ ਜਿਹਾ ਫੰਕਸ਼ਨ ਹੈ ਇੱਥੇ ਲੱਗੇ ਨਹੀਂ ਫੰਕਸ਼ਨ ਛੋਟਾ ਵੱਡਾ ਹੀ ਹੁੰਦਾ ਸ਼ਹੀਦੀ ਸ਼ਹੀਦੀ ਦਾ ਕੋਈ ਰੈਂਕ ਨਹੀਂ ਹੁੰਦਾ ਕੋਈ ਵੱਡਾ ਸੀਨ ਹੈ ਕੋਈ ਛੋਟਾ ਸੀਨ ਹੈ ਸੋ ਅਸੀਂ ਉਹਨਾਂ ਸੀਤਨ ਨੂੰ ਨਿਰਪੱਖ ਹੋਣ ਦਾ ਰਾਹ ਦੱਸਿਆ ਹੈ ਅੱਜ ਇਸ ਪਿੰਡ ਨੂੰ ਇੱਕ ਸ਼ਾਨਦਾਰ आधुनिक तकनीक ਨਾਲ ਲੈਸ ਇੱਕ ਲਾਇਬ੍ਰੇਰੀ ਦਿੱਤੀ ਜਾ ਰਹੀ ਹੈ ਹਰ ਵਿਦਿਆਰਥੀ ਅਰਥੇਚ 42 ਲਾਇਬ੍ਰੇਰੀ ਦਿੱਤੀ ਜਾ ਰਹੀ ਹੈ ਇਹ ਕਿੰਵੀ ਹੋਵੇਗੀ ਇਹ 6ਵੀਂ ਹੋਵੇਗੀ ਇਸ ਹਲਕੇ ਦੀ ਉਸ ਲਾਇਬ੍ਰੇਰੀ ਦੇ ਵਿੱਚ ਏਸੀ ਲਾਇਬ੍ਰੇਰੀ ਹੈ ਬਾਥਰੂਮ ਨੇ ਸ਼ਾਨਦਾਰ ਫਰਨੀਚਰ ਹੈ 900 ਤੋਂ ਵੱਧ ਕਿਤਾਬਾਂ ਪਈਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਸਿਲੇਬਸ ਦੀਆਂ ਵੀ ਕਿਤਾਬਾਂ ਨੇ ਕਈ ਵਾਰੀ ਘਰੇ ਮਾਹੌਲ ਨਹੀਂ ਬਣਦਾ ਬੰਦਾ ਬੱਚਿਆਂ ਦਾ ਤਾਂ ਜਾ ਕੇ ਲਾਇਬ੍ਰੇਰੀ ਜਾ ਕੇ ਬੱਚੇ ਪੜ ਸਕਦੇ ਨੇ ਤੇ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਪੰਜਾਬ ਪੁਚ ਕੇ ਪਰਤੀ ਹੋਣਾ ਹੈ ਪਟਵਾਰੀ ਦਾ ਇਗਜ਼ਾਮ ਕਿਵੇਂ ਹੋਊਗਾ ਇੰਸਪੈਕਟਰ ਕਿਵੇਂ ਪੜਨਾ ਹੈ ਡੀਐਸਪੀ ਕਿਵੇਂ ਪੜਨਾ ਹੈ ਸਾਰੀਆਂ ਕਿਤਾਬਾਂ ਪੜੋ ਜਦੋਂ ਮਾਜੀ ਜਾਕਰ ਤੇ ਕੰਪੀਟੀਸ਼ਨ ਦੀਆਂ ਕਿਤਾਬਾਂ ਪੜੋ ਨੰਬਰ ਲਾਓ ਮੈਟਲਿਸਟ ਦੇ ਵਿੱਚ ਆ ਜਿਓ ਉਸ ਤੋਂ ਬਾਅਦ ਤੁਹਾਡੀ ਜਿੰਮੇਵਾਰੀ ਖਤਮ ਸਾਡੀ ਜਿੰਮੇਵਾਰੀ ਸ਼ੁਰੂ ਤੁਹਾਨੂੰ ਕੋਈ ਚਿੱਠੀ ਆਉਗੀ ਈਮੇਲ ਆਉ ਫੋਨ ਆਉਗਾ ਕਿ ਆ ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ ਆ ਜਾ ਭਾਈ ਸਰਕਾਰੀ ਨੌਕਰੀ ਤੇ ਕੱਲ ਅਗਨਾ ਪਰਸੋ ਦੀ ਡਿਊਟੀ ਪੱਤਰ ਸਮਰੋਹ ਹਰ ਇੱਕ ਹਫ਼ਤੇ ਹੁੰਦਾ ਰਹਿੰਦਾ ਹੁਣ ਤਾਂ ਭੁੱਲ ਵੀ ਗਏ ਕਿੰਨੇ ਹੋ ਗਏ 44666 ਤੋਂ ਉੱਪਰ ਨੌਕਰੀਆਂ ਸਰਕਾਰੀ ਵਾਕ-ਵਾਕ ਵਾਕੇ ਦੇ ਦੇ ਚੁੱਕੇ ਆ ਹੁਣ ਆਉਣ ਵਾਲੇ ਦਿਨਾਂ ਚ ਬਹੁਤ ਸਾਰੇ ਨੌਕਰੀਆਂ ਪਿਆਰ ਨੇ ਕਈ ਵਾਰੀ ਬੱਚੇ ਬੋਲਣ ਲੱਗ ਜਾਂਦੇ ਆ ਅੱਗੇ ਕਿ ਅਸ ਮੈਂ ਅਸੀਂ ਕੁਝ ਦੱਸਣਾ ਹੈ ਜੀ ਇਹ ਨੌਕਰੀ ਕਿਵੇਂ ਮਿਲੀ ਹੈ ਰੋਲ ਲੱਗ ਜਾਂਦੇ ਆ ਕਿ ਕਹਿੰਦੇ ਅਸੀਂ ਹਾਈ ਲੈਸ ਕਰ ਲਈ ਸੀ ਬਾਹਰ ਜਾਣ ਦੀ ਤਿਆਰੀ ਸੀ ਪਰ ਪਿਤਾ ਜੀ ਕਹਿੰਦੇ ਇੱਕ ਮੌਕਾ ਹੋਰ ਦੇਖ ਲੈ ਇੱਥੇ ਨੌਕਰੀਆਂ ਮਿਲਣ ਲੱਗੀਆਂ ਹੁਣ ਕੋਈ ਕਹਿੰਦਾ ਮੈਂ 15 ਸਾਲ ਤੋਂ ਟਰਾਈ ਕਰ ਰਿਹਾ ਸੀ ਗੱਲ ਨਹੀਂ ਬਣੀ ਮੇਰੇ ਕੋਲ ਪੈਸੇ ਨਹੀਂ ਸੀ ਮੇਰੇ ਕੋਲ ਸਪਾਰਸ਼ ਨਹੀਂ ਸੀ ਮੈਂ ਥੋਕਾ ਤਨਮਰਾਂ ਵਾਲੇ ਨੌਕਰੀ ਲੈਣ ਦੀ ਸੀ ਪਰ ਐਸ ਕੀ ਇੱਦਾਂ ਹੀ ਹੋਇਆ ਐਸ ਕੀ ਜੋ ਸਿਲੇਬਸ ਆਇਆ ਉਹ ਸਿਲੇਬਸ ਦੇ ਵਿੱਚੋਂ ਪੇਪਰ ਆਇਆ ਪੇਪਰ 'ਚੋਂ ਨੰਬਰ ਆਏ ਕਿ ਨੰਬਰ ਆਇਆ ਤਾਂ ਮੈਨੂੰ ਅੱਜ ਮੈਂ ਪਰਿਵਾਰਿਕ ਬਣ ਰਿਹਾ ਜਦ ਮੈਂ ਹੈੱਡ ਕੁੱਕ ਬਣ ਰਿਹਾ ਜਦ ਮੈਂ ਫਾਇਰਮੈਨ ਦੇ ਵਿੱਚ ਜਿਹੜਾ ਫਾਇਰ ਵਗਿੰਡ ਦੇ ਵਿੱਚ ਫਾਇਰ ਡਰਾਈਵਰ ਦੇ ਤੌਰ ਤੇ ਕੰਮ ਕੀ ਹੋਈ ਬੜੇ ਕਹਾਣੀਆਂ ਇੱਕ ਕੁੜੀ ਨੇ ਬਰਸੋਂ ਦੀ ਗੱਲ ਸੁਣਿਆ ਵੀ ਹੋਣਾ ਉਰੇ ਉਹ ਨੋਮੀ ਨੱਕੀ ਮਿਲਿਆ ਜਗਣਾਉਂਦੀ ਐ ਉਹ ਕਹਿੰਦੀ ਮੈਂ ਲੁਧਿਆਣਾ ਇੱਕ ਅਕੈਡਮੀ ਚ ਪ੍ਰਾਈਵੇਟ ਪੜਾਉਂਦੀ ਸੀ ਟੀਚਰ ਸੀ ਮੈਂ ਪੜਾਉਂਦੀ ਤੀਨ ਸੀ ਜਿਹੜੇ ਕਹਿੰਦੇ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਆਪਣੀ ਪੀਆਰ ਛੱਡ ਕੇ ਉਧਰੋਂ ਮੁੰਡੇ ਇੱਧਰ ਆਏ ਨੇ ਵਾਪਸ ਵੀ ਉਹ ਪੰਜਾਬ 'ਚ ਨੌਕਰੀ ਕਰਨੀ ਐ ਅਸੀਂ ਉਹਨਾਂ ਨੂੰ ਕੰਪੀਟੀਸ਼ਨ ਦੀਆਂ ਤਿਆਰੀਆਂ ਕਰਾਉਂਦੇ ਆ ਕਿਉਂਕਿ ਜਦੋਂ ਇਧਰੋਂ ਗਏ ਸੀਗੇ ਉਹ 10ਵੀਂ ਜਾਂ ਪਲੱਸ 2 ਤੋਂ ਵੱਧ ਹਾਈਲਾਈਟ ਕਰਕੇ ਗਏ ਹੋਣਗੇ 10ਵੀਂ ਤੇ ਪਲੱਸ 2 ਕੋਈ ਵੀ ਕੁਆਲੀਫਿਕੇਸ਼ਨ ਹੈ ਪਰ ਜਿਹੜੇ ਕੰਪੀਟੀਸ਼ਨ ਦੇ ਇਗਜ਼ਾਮ ਨੇ ਉਹਨਾਂ ਵਾਸਤੇ ਅੱਗੇ ਹੋਰ ਪੜਾਈ ਦੀ ਲੋੜ ਹੈ ਤਾਂ ਉਹਨਾਂ ਵਾਸਤੇ ਅਕੈਡਮਿਕ ਹੋਲੀ ਕਿਸੇ ਨੇ ਕਿ ਜਿਹੜੇ ਉਧਰੋਂ ਆ ਰਹੇ ਉਹਨਾਂ ਨੂੰ ਪੜਾਈਏ ਤੁਸੀਂ ਇਹ ਤਾਂ ਜਗਾ ਜਗਾ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਜਾਣ ਲਈ ਪਲਾਨੀ ਪੜਾਈ ਕਰ ਲਈ ਇੱਥੇ ਮਿਲੋ ਪਰ ਇਹ ਤਾਂ ਦਿੱਲੀ ਕੇ ਰਿਕਾਮ ਕਿ ਵਿਦੇਸ਼ ਤੋਂ ਆਏ ਹੋਏਆਂ ਲਈ ਇੱਥੇ ਪੜਾਈ ਦਾ ਇੰਤਜ਼ਾਮ ਹੈ ਤੇ ਇੱਥੇ ਪੰਜਾਬ ਚ ਨੌਕਰੀ ਲੈਣ ਲਈ ਮਿਲੋ ਸੋ ਮੈਂ ਇਹ ਗੱਲ ਦਾ ਜਸ਼ਨਦੀਪ ਗਵਾਨ ਅਕਲ ਪਰ ਸੋਕਰੀ ਨੇ ਵੀਡੀਓ ਦੇ ਵਿੱਚ ਬੋਲੀ ਜੀਉ ਨੂੰ ਉਹ ਨੌਕਰੀ ਮਿਲ ਗਈ ਸਮੈਂ ਪਹਿਲਾਂ ਵੀ ਕਿਹਾ ਸੀਗਾ ਅੱਜ ਮੈਂ ਤੀਜੀ ਵਾਰ ਬਾਸਦਾ ਚੜ੍ਹਿਆ ਪੁਨਰਗਰ ਤੋਂ ਲੈ ਆਇਆ ਹਾਂ ਮੈਂ ਪਹਿਲਾਂ ਇੱਕ ਐਸਿਸਟੈਂਡ ਦੇ ਉੱਪਰ ਲੈ ਕੇ ਜਾਣਾ ਝੰਡਾ ਸਾਡਾ ਇਹ ਝੰਡਾ ਸਾਡੇ ਪੁਰਖਿਆਂ ਦੇ ਖੂਨ ਨਾਲ ਸਿੰਜਿਆ ਹੋਇਆ ਹੈ ਸਾਡਾ ਦੇਸ਼ ਇੱਕ ਫੁੱਲਵਾਰੀ ਹੈ ਰੰਗ ਫੁੱਲਾਂ ਦੇ ਅਲੱਗ-ਲੱਗ ਨੇ ਸਬੰਧ ਫੁੱਲਾਂ ਨੇ ਅਲੱਗ-ਲੱਗ ਹੈ ਚੰਦਰਸ਼ੇਖਰ ਯਾਨ ਯੂਪੀ ਤੋਂ ਸੀ ਅਸ਼faq ਖੁੱਲਾ ਯੂਪੀ ਤੋਂ ਸੀ ਸੁਵਰਜੰਦਰ ਪੂਰਤਕ ਤੇ ਤੋਂ ਸੀ ਰਾਜਗੁਰੂ ਹੁੰਨੇ ਤੋਂ ਸੀ ਭਗਤ ਸਿੰਘ ਪੰਜਾਬ ਤੋਂ ਸੀ ਅਕੀਲਾ ਰੈਸਿੰਦਸ਼ਵਾਸ ਤੇ ਲੱਗਿ। ਜਿਉਂ ਉਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਅੱਜ ਖੜੇ ਆ ਮੰਤਰੀ ਬਣੇ ਮੁੱਖ ਮੰਤਰੀ ਬਣੇ ਵਿਧਾਇਕ ਬਣੇ ਆ ਅੱਥੇ ਲੱਗੇ। ਉਨ੍ਹਾਂ ਕਹਿੰਦੇ ਵਾਰੀਆਂ ਦੇਣੀਆਂ ਪੈਂਦੀਆਂ ਵਾਰੀਆਂ। ਇੱਕ ਰਾਜਾ ਸੀ ਉਹ ਕਹਿੰਦਾ ਮੈਂ ਰਾਜਾ ਤਾਂ ਹੈਗਾ ਪਰ ਮੈਂ ਮਸ਼ਹੂਰ ਨਹੀਂ ਹੈਗਾ। ਮੈਂ ਲੋਕਾਂ ਦੇ ਦਿਲਾਂ 'ਚ ਮਸ਼ਹੂਰ ਕਿਵੇਂ ਹੋਵਾਂ? ਰਾਜੇ ਨੇ ਆਪਣੇ ਵਜ਼ੀਰ ਬੁਲਾਏ ਕਿਮ ਇਕਰਿਤ ਬਗਾਲੀਤ ਨਾਮ ਰੁਦਿਸ਼ਟਰਾ ਬਣਿਆ ਬੈਠ ਗਵਰਨਮੈਂਟ ਨੇ ਜਾਣ ਕੋਲ ਬਸ ਰਾਜਾ ਸੀ ਉਹ ਕਹਿੰਦਾ ਮੈਂ ਮਸ਼ਹੂਰ ਕਿਵੇਂ ਹੋਵਾਂ ਵਜ਼ੀਰ ਬੁਲਾਏ ਸਲਾਹਕਾਰ ਬੁਲਾਏ ਉਹ ਕਹਿੰਦੇ ਜੀ ਖਜ਼ਾਨੇ ਦਾ ਮੂੰਹ ਪਬਲਿਕ ਵੱਲੋਂ ਖੋਲੋ ਮਸ਼ਹੂਰ ਹੋ ਜਾਵੇਂ ਬੱਲੇ ਬੱਲੇ ਉਹ ਵੀ ਠੀਕ ਹੈ ਅਨਾਉਂਸਮੈਂਟ ਕਰਤੀ ਕਿ ਖਜ਼ਾਨੇ ਦਾ ਮੂੰਹ ਖੋਲਤਾ ਜੀ ਰਾਜਾ ਨੇ ਲਾਈਨ ਬਣਾ ਕੇ ਆਜੋ ਕੱਲ ਨੂੰ ਪਹਿਲਾ ਮੂੜ ਤੁਹਾਨੂੰ ਖਜ਼ਾਨੇ ਤੋਂ ਹਿੱਸਾ ਮਿਲੂਗਾ ਕਿਸੇ ਨੂੰ ਸੋਨੇ ਦੀ ਪੂਰਾ ਮਣੀ ਜਾਨ ਕਿਸੇ ਨੂੰ ਚਾਂਦੀ ਦੇ ਟਕੇ ਮਿਲੀ ਜਾਣ ਤੇ ਲੋਕ ਲਾਈਨਾਂ ਬੱਧ ਕੇ ਇੱਕ ਵਿੱਚ ਫਕੀਰ ਬੰਦਾ ਵੀ ਆ ਗਿਆ ਰੱਬ ਦਾ ਬੰਦਾ ਭਗਤ ਮਸਤ ਬੰਦਾ ਸਾਰੂ ਸੰਤ ਉਹ ਵੀ ਇਧਰ ਗਏ ਲੋਕਾਂ ਦੇ ਦਿਲਾਂ ਦੇ ਵਸਣ ਵਾਸਤੇ ਕੀ ਕਰਨਾ ਪੈਂਦਾ ਵੀ ਬਹੁਤ ਵਧੀਆ ਐਗਜ਼ਾਮਪਲ ਹੈ ਧਿਆਨ ਨਾਲ ਸੁਣੋ ਜਦੋਂ ਉਹਦੀ ਵਾਰੀ ਆਈ ਫਕੀਰ ਵੀ ਤਾਂ ਨੇ ਦੇਖਿਆ ਥੱਬੇ ਪਾਸੇ ਇੱਕ ਅਪਾਹਜ ਬੰਦਾ ਬੈਠਾ ਸੀ ਉਹ ਫਕੀਰ ਕਹਿੰਦਾ ਯਾਰ ਤੂੰ ਦਾ ਹੈਂਡੀਕੈਪ ਹੈ ਤੂੰ ਤਾਂ ਇਹ ਲਾਈਨ ਚ ਵੀ ਨਹੀਂ ਲੱਗਿਆ ਲਾਈਨ ਹੀ ਬਹੁਤ ਲੰਬੀ ਹੈ ਤੇਰੀ ਦਵਾਈ ਨਹੀਂ ਆਉਣੀ ਹੈ ਤੂੰ ਇੱਧਾ ਘਰ ਤੂੰ ਮੇਲ ਵਾਰੀ ਲੱਲਾ ਮੈਨ ਵਾਰੀ ਲਾਈਨ ਚ ਲੱਗ ਜਾਣਾ ਕੋਈ ਗੱਲ ਨਹੀਂ ਉਹਨੇ ਆਪਣੀ ਵਾਰੀ ਉਸ ਅਪਾਹਜ ਬੰਦੇ ਨੂੰ ਦਿੱਤੀ ਆਪ ਪਿੱਛੇ ਜਾ ਕੇ ਲਾਈਨ ਸੱਟ ਫਿਰ ਫੇਰ ਇਹਨਾਂ ਉਸ ਫਕੀਰ ਦੀ ਵਾਰੀ ਆਈ ਉਹਨੇ ਜਿਹੜੇ ਪਾਸੇ ਦੇਖਿਆ ਜੱਖ ਵੀ ਬੰਦਾ ਬੈਠ ਗਿਆ ਤੇ ਤਸੱਤਾ ਵੱਜੀ ਹੋਈਆਂ ਨੇੜਾ ਉਹ ਤਾਂ ਬੈਠਾ ਲਾਇਆ ਇੰਦਰ ਫਰੀਆਲੀ ਵਾਜ ਰਿਹਾ ਅੰਦਰ ਲੈ ਨਹੀਂ ਹੋ ਲੰਬੀ ਹੈ ਤੂੰ ਤਾਂ ਲੈਂਚ ਵੀ ਲੱਗਿਆ ਜੀ ਫਿਰ ਦਵਾਈ ਨਹੀਂ ਹੋਣੀ ਤੂੰ ਐਦਾਂ ਕਰ ਮੇਰੀ ਵਾਰੀ ਲੱਗਾ ਮੈਂ ਦਵਾਣਾ ਆ ਜੂ ਫਿਰ ਲੈਂਚ ਜਦੋਂ 7-8 ਵਾਰ ਐਦਾਂ ਕੀਤਾ ਤਾਂ ਪੂਰੇ ਸ਼ਹਿਰ ਚ ਰਾਜੇ ਦਾ ਕੋਈ ਨਾਂ ਨਹੀਂ ਨਾ ਰਵੇ ਫਕੀਰ ਦੀ ਬੱਲੇ ਬੱਲੇ ਹੋਈ ਗੇ ਰੱਤਕੇ ਦਾ ਬੰਦਾ ਕਿਰਾਇਆ ਵੀ ਸਵੇਰ ਦਾ ਬਾਾਈ ਨਹੀਂ ਦੇਈ ਜਾਂਦਾ ਓਏ ਭਿਉ ਆਉਂਦੀ ਵਾਰੀ ਆਉਂਦੀ ਐ ਕਿਸੇ ਰੋੜ ਨੂੰ ਦੇ ਕੇ ਫੇਰ ਲਾਈਨ ਚ ਲੱਗ ਜਾਂਦਾ ਫਕੀਰ ਦੀ ਬੱਲੇ ਬੱਲੇ ਹੋਈ ਪਈ ਜਦੋਂ ਰਾਜੇ ਨੂੰ ਪਤਾ ਲੱਗਿਆ ਵੀ ਖਜ਼ਾਨਾ ਮੈਂ ਵੰਡ ਰਿਹਾ ਬੱਲੇ ਬੱਲੇ ਫਕੀਰ ਦੀ ਹੋਈ ਜਾਂਦੀ ਐ ਪਰ ਬੱਲੇ ਬੱਲੇ ਕਹਿੰਦਾ ਖਜ਼ਾਨਾ ਵੰਡ ਰਿਆ ਸੀਗਾ ਬੜਾ ਗੁੱਸਾ ਆਇਆ ਰਾਜੇ ਨੇ ਕਹਿੰਦਾ ਕੋਈ ਨਹੀਂ ਮੈਂ ਜਾਣਾਂ ਆਪ ਮੈਂ ਕਹਦਾ ਬੰਦੇ ਰਾਜਾ ਆਖੜਾ ਹੋ ਗਿਆ ਉਹ ਫਕੀਰ ਦੀ ਵਾਰੀ ਆ ਗਈ ਜਦੋਂ ਫਕੀਰ ਇਹ ਵਾਰ ਵੀ ਆ ਕੇ ਆ ਜਾਓ ਕੁਝ ਦੇਰ ਲੱਗੇਗਾ ਨਾ ਨਹੀਂ ਉਹ ਬੰਦਾ ਕਦੋਂ ਦਾ ਬੈਠਿਆ ਜੀ ਇਹ ਤਾਂ ਵਿਚਾਰੇ ਤੋਂ ਕਲੈਂਚ ਲੱਗਿਆ ਵੀ ਨਹੀਂ ਜਾਣਾ ਲੰਬੀ ਲੈਣਾ ਬਹੁਤ ਜ਼ਿਆਦਾ ਇਹ ਵਾਰੀ ਨੀਉਣੀ ਮੈਂ ਦੁਬਾਰਾ ਆਉਣਾ ਜੀ ਇਹਨੂੰ ਮੇਰੀ ਜਗ੍ਹਾ ਤੇ ਇਹਨੂੰ ਦੇ ਦੂ ਜੀ ਤਾਂ ਰਾਜੇ ਨੇ ਉਹਦੀ ਭਾਂ ਭਾਈ ਇਹਨਾਂ ਕਹਾਂ ਸੋੜੋ ਇਹ ਪਤੀਰਾ ਸਵੇਰ ਦਾ 10 15 ਵਾਰੀ ਇਹ ਕੰਮ ਕਰ ਚੁੱਕਿਆ ਤੂੰ ਜੋ ਤੇਰੀ ਵਾਰੀ ਆਉਂਦੀ ਐ ਤੂੰ ਆਪ ਲੈਦਾ ਨਹੀਂ ਕੁਛ ਕਿਸੇ ਹੋਰ ਨੂੰ ਦੇਖ ਕੇ ਆ ਫੇਰ ਲੈਂਚ ਲੱਗ ਜਾ ਰਿਹਾ ਹੈ ਗਲਤ ਗੱਲ ਹੈ ਫਕੀਰ ਕਹਿੰਦਾ ਹੈ ਕੋਈ ਗਲਤ ਗੱਲ ਨਹੀਂ ਰਾਜਾ ਸਾਹਿਬ ਆਪਾਂ ਦੋਨੇ ਇੱਕੋ ਜਿਹੇ ਇੱਕੋ ਜਿਕੇ ਮੈਂ ਕਰ ਵੀ ਤੁੰਨਾ ਜਪਣੇ ਕੋਈ ਫਰਕ ਨਹੀਂ ਕਹਿੰਦਾ ਮੈਂ ਰਾਵਨਾਂ ਤੂੰ ਫਕੀਰ ਹੈ ਫਰਕ ਕਿਉਂ ਨਹੀਂ ਉਹ ਕਹਿੰਦਾ ਗੱਲ ਸੁਣ ਰਾਜਾ ਸਾਹਿਬ ਫਰਕ ਕੋਈ ਨਹੀਂ ਜੋ ਥੋੜੇ ਕੋਲੇ ਤੁਸੀਂ ਵੰਡੀ ਜੰਦੇ ਹੋ ਜੋ ਮੇਰੇ ਕੋਲੇ ਮੈਂ ਵੰਡੀ ਜੰਦਾ ਮੇਰੇ ਕੋਲ ਖਜ਼ਾਨਾ ਹੈ ਮੇਰੇ ਕੋਲ ਬਾਗੀਆਂ ਦੇ ਦੇਖਾਂਗੇ ਕੌਣ ਪਹਿਲਾਂ ਮੁੱਕੂਗਾ ਹੁਣ ਖਜ਼ਾਨਾ ਤਾਂ ਕੱਲ ਨੂੰ ਮੁੱਕ ਜੂ ਪਰਸ ਨੂੰ ਮੁੱਕ ਜੂ ਦੋ ਦਿਨਾਂ ਬਾਅਦ ਮੁੱਕੇ ਬਾਗੀਆਂ ਥੋੜੀ ਮੁੱਕ ਗਈਆਂ ਉਹ ਦੂਜੀ ਜੋ ਬਾਗੀਆਂ ਪਹਿਲੀ ਪੈ ਗਿਆ ਰਾਜਾ ਕਹਿੰਦਾ ਬਖਸ਼ ਤੋ ਫਿਰ ਉਹਨੇ ਫਕੀਰ ਨੇ ਕਿਹਾ ਉਹ ਕਹਿੰਦਾ ਲੋਕਾਂ ਦੇ ਦਿਲਾਂ 'ਚ ਝਗੜਾ ਬਣਾਉਣ ਵਾਸਤੇ ਲੋਕਾਂ ਦੇ ਦਿਲਾਂ 'ਚ ਖਾਮ ਰਾਉਣ ਵਾਸਤੇ ਇਹ ਸੋਨੇ ਚਾਂਦੀ ਪੈਸੇ ਕੰਮ ਨਹੀਂ ਆਉਂਦੇ ਆਪਦੇ ਹਿੱਸੇ ਦੀਆਂ ਬਾਗੀਆਂ ਦੇੜੀਆਂ ਪੈਂਦੀਆਂ ਇਹ ਲੋਕ ਤੇ ਦਿਲਾਂ ਦੇ ਪਰਾਂਗੇ ਜਗਾ ਸ਼ਿਗੁਰੂ ਗੋਬਿੰਦ ਸਿੰਘ ਨੇ ਸਰਬੰਸਵਾਰਿਆ ਆਪਣੇ ਬੱਚਿਆਂ ਦੀ ਜਿਉਂਦੀਆਂ ਬਾਰੀਆਂ ਵੀ ਆਪਣੇ ਨਾਂ ਲਾਤੀਆਂ ਸ਼ੀਦੇ ਆਦਰ ਭਗਤ ਸਿੰਘ ਵਰਨੇ 23 ਸਾਲ ਦੀ ਉਮਰ ਚ ਰੱਸੇ ਚੁੰਮਿਆ ਫਾਂਸੀ ਆਲੇ ਆਪਣੇ ਜਿਉਂਣ ਦੀਆਂ ਬਾਰੀਆਂ ਦੇਸ਼ ਦੇ ਨਾਂ ਲਾਤੀਆਂ ਕਿ ਐਸੀ ਨਹੀਂ ਜਿਹਾਣਾ ਸਾਡੇ ਥਾਂ ਤੇ ਕੌਮ ਜਿਊਗੀ ਤਾਂ ਅਸੀਂ ਉਹਨਾਂ ਨਾਲ ਜੜ ਕਰਦੇ ਕਿ ਉਹਨਾਂ ਨੇ ਬਾਰੀਆਂ ਦਿੱਤੀਆਂ ਹੋਈਆਂ ਨੇ ਸੋ ਇਸ ਕਰਕੇ ਬਾਰੀਆਂ ਦੇਣੀਆਂ ਪੈਂਦੀਆਂ ਵੱਡੀ ਗੱਲ ਹੈ ਕਾਹਨਾ ਕਾਹਨੀਆਂ ਪੈਂਦੀਆਂ ਕਿ ਕਿ ਅੱਜ ਜਿੱਦ ਤੇ ਵੀ ਸ਼੍ਰੀ ਕਨੈਟ ਸਿੰਘ ਦੀ ਮਾਸੂਦ ਸਿੰਘ ਦੀ ਉਹਨਾਂ ਨੂੰ ਚਾਰਾਂ ਦੇ ਬਿਲਕੁਲ ਪੇਂਟ ਕਰਦਾ ਉਹਨਾਂ ਦੇ ਜਿਹੜਾ ਪਰਿਵਾਰ ਮਾਤਾ ਜੀ ਜਿਹੜਾ ਬਿਮਾਰ ਨੇ ਈਸੀ ਸੈਪਾਨੇ ਨੂੰ ਦੱਸਦੇ ਉਹਨਾਂ ਨਾਲ ਗੱਲ ਹੋ ਗਈ ਪਰਿਵਾਰ ਨਾਲ ਅੰਬਾਰੇ ਨੂੰ ਤੇ ਉਹਨਾਂ ਦਾ ਜਿਹੜਾ ਮਾਨ ਸ਼ਰਮਾ ਹੈ ਉਹ ਉਹਦੇ ਬਚਾ ਦਿੱਤਾ ਜਾਊਗਾ ਲੇਕਿਨ ਸ਼੍ਰੀ ਗਾਂਧੀ ਜਿਹੜੀ ਵਰਮਾ ਨਹੀਂ ਆਉਦਾ ਕੋਈ ਮੌਕਾ ਨਹੀਂ ਹੁੰਦਾ ਕਿਸੇ ਕ੍ਰਾਂਤੀ ਚ ਜੋ ਮਰਜੀ ਦੇ ਦੋ ਪਰਛਾਤਾ ਮੁਲ ਨਹੀਂ ਤਾ ਸਕਦੇ ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਗੁਰੂ ਅਰਜਨ ਦੇਵ ਜੀ ਛਿਰ ਗੁਰੂ ਤੇਗ ਬਹਾਦਰ ਜੀ ਫਿਰ ਗੁਰੂ ਰਮੇ ਸਿੰਘ ਜੀ ਸਵਾਨਸ ਸਮੇਤ ਗੁਰਨਾਨਕ ਸਾਹਿਬ ਨੇ ਉਹਨੂੰ ਬਾਬਰ ਨੂੰ ਜੱਬਰ ਟਿਆ ਪੰਜਿਆਂ ਨਾਲ ਪਹਾੜ ਹੋ ਕੇ ਸੱਡੇ ਧੱਕ ਵਰਗੇ ਸੁਧਾਰੇ ਮਰਕੁ ਘਾਟੋ ਦੇ ਭਾਈ ਲਾਲ ਦੇ ਰੋਟੇ ਚ ਫਟ ਕੱਟ ਕੇ ਦਿਖਾਇਆ ਹਲਾਤ ਤੇ ਹਰਾਨੀ ਕੀ ਭੰਗੀ ਸੀ ਤਾਂ ਭਰੇ ਪਏ ਸਾਡੇ ਤੋਂ ਪਿੰਡਾਂ ਦੇ ਪਿੰਡ ਭਰੇ ਪਏ ਆ ਖੇਤਾਂ ਦਾ ਵੇਲ ਬਣੇ ਨੇ ਯਾਦਗਾਰੀ ਸੀਧਾ ਦੇ ਬੁੱਤ ਲੱਗੇ ਆ ਕੋਈ ਕਾਰਗਿਲ ਵਾਲਾ ਲੱਗੇ ਕੋਈ ਯਾਦੀ ਲੈਹਣ ਵਾਲਾ ਲੱਗੇ ਕੋਈ ਬੂਕਾ ਰਹਿਣ ਵਾਲਾ ਕੋਈ ਜਿੰਨੀਆਂ ਲੈਣਾ ਚਲੀਆਂ ਆਪਣੀ ਪੰਜਾਬੀ ਇਸ ਕਰਕੇ ਆਪਾਂ ਦਾ ਸੀਧਾ ਤੇ ਗੁਰੂਆਂ ਦਾ ਅਸ਼ੀਰਵਾਦ ਪ੍ਰਾਪਤ ਧਰਤੀ ਹੈ ਧਰਤੀ ਛੱਡ ਕੇ ਨਹੀਂ ਜਾ ਸਕਦੇ ਇੱਥੇ ਰਹਿਣਾ ਪਰ ਉਹ ਮੈਂ ਬੱਚਿਆਂ ਨੂੰ ਕਹਿੰਦਾ ਪੜ੍ਹ ਲਓ ਲਾਇਬ੍ਰੇਰੀਆਂ ਖੁੱਲ ਰਹੀਆਂ ਯੂਪੀਐਸਸੀ ਦੇ ਸੈਂਟਰ ਖੁੱਲੇ ਜਾਣਗੇ ਬਿਲਕੁਲ ਫ੍ਰੀ ਪੜਾਵਾਂਗੇ ਡੀਸੀ ਬਣੋ ਐਸਐਸਪੀ ਕੋਲੋਂ ਪੜੀਆਂ ਬਣਾਈਆਂ ਕਰੋ ਪਲੱਸ 2 ਕਰਕੇ ਹਾਈਲਾਈਟਸ ਕਰਕੇ ਉਹ ਦੋਨੋਂ ਬਤੀਏ ਨੇ ਉਧਰ ਕਿਰ ਬਈਆ ਹਾਲ ਹੈ ਉਹ ਮਨ ਤਹਾਪੁਰ ਤੋਂ ਬ੍ਰਹਾਰ ਹੋਇਆ ਪਿਆ ਸਵਿਸਟਾ ਕੀ ਧਰਤੀ ਜਿਹੜੀ ਹੈ ਇਹਦੇ ਵਰਗੀ ਧਰਤੀ ਹੈ ਨਹੀਂ ਦੁਨੀਆ ਤੇ ਕਿਤੇ ਨਾ ਪੂਰੀ ਦੁਨੀਆ ਭੁਮੀ ਹੋਈ ਹੈ ਨਿਊ ਜ਼ੀਲੈਂਡ ਤੋਂ ਲੈ ਕੇ ਉਹ ਕੈਲੀਫੋਰਨੀਆ ਦੇ ਬੈਸਟ ਕੋਸਟ ਤੱਕ ਐਹਾਂ ਜੀ ਧਰਤੀ ਹੈ ਨਹੀਂ ਕਿਤੇ 150 ਮਨ ਦਾਣੇ ਪੈਦਾ ਕਰਦੀ ਹੈ ਧਰਤੀ ਆਪਣੀ ਇੱਕ ਸਾਲ ਚ 90 ਮਨ ਚੋਣਾਂ 60 ਮਨ ਕਰਕ ਇੱਕ ਸਾਲ ਚ 150 ਮਨ ਦਾਣੇ ਪੈਦਾ ਕਰਨ ਵਾਲੀ ਧਰਤੀ ਕਿਤੇ ਨਹੀਂ ਹੈ ਕਿਤੇ ਵਰਖੀ ਪਈ ਜਾਂਦੀ ਹੈ ਕਿਤੇ ਮੌਸਮ ਅਨੁਕੂਲ ਨਹੀਂ ਸਾਡੇ ਕੋਲ ਸਭ ਕੁਝ ਹੈ ਸਾਡੇ ਕੋਲ ਸਾਰਾ ਕੁਝ ਸਵਸਿਉਣਾ ਸ਼ੈਤਾਨ ਨੂੰ ਥੱਲੇ 15 ਅਗਸਤ ਨੂੰ ਯਾਦ ਕਰਿਆ ਗਈ ਹੈ ਹਮੇਸ਼ਾ ਉਹਨੇ ਪ੍ਰਭਾਰ ਨਾਲ ਖੜੀ ਹੈ 28 ਸਤੰਬਰ ਨੂੰ ਜੀਵਿਆ ਜੰਮ ਦਾ ਭਗਸੀ ਕੋਰ ਦਾ ਜਨਮ ਲੈ ਅਸੀਂ ਹਾਲੀ ਵਾਲੇ 에어ਪੋਰਟ ਦਾ ਨਾਂ ਆਉਂਦੇੜਾ ਉਹ ਸ਼ੀਰ ਭਗਤ ਸਿੰਘ ਇੰਟਰਨੈਸ਼ਨਲ 에어ਪੋਰਟ ਦਾ ਕਵਾਲਿਆ ਹੈ

ਉਹ ਕਿ ਪਿੰਡ ਵੀ ਉਹਨਾਂ ਰਿਹਾ ਖਾਸ ਤੌਰ ਤੇ ਏਅਰਪੋਰਟ ਦਾ ਨਾਮ ਤਾਂ ਬੰਨ੍ਹਈ ਹੈ ਉਹ ਸ਼ਿਰਕਤਾਂ ਸਿਰਸਾ ਬ ਉਸ ਜ਼ਮਾਨੇ ਚ ਕੈਲੀਫੋਰਨੀਆ ਦੀ ਵਰਕਲੇ ਯੂਨੀਵਰਸਿਟੀ ਚ ਪਾਇਲਟ ਦਾ ਕੋਰਸ ਕਰਨ ਗਏ ਸੀ ਪਾਇਲਟ ਦਾ ਉਹ ਜ਼ਮਾਨੇ ਇੰਨੇ ਪੜ੍ਹ ਲਿਖਣ ਵਾਲੇ ਪਾ ਇੰਟੈਲੀਜੈਂਸੀ ਦੇ ਉਸ ਵਾਰ ਗਦਰੀ ਬਾਬਿਆਂ ਨਾਲ ਉੱਥੇ ਮੇਲ ਹੋ ਗਿਆ ਦੇਸ਼ ਦੇ ਲੇਖੇ ਲਾ ਕੇ ਉਹ ਨਿਸਾਨ ਦੇ ਨਾਲ ਪਾਛੇ ਹੋਣ ਨੂੰ ਯਾਦ ਹੈ ਆਮ ਤੌਰ ਤੇ ਕੀ ਕਰਦੇ ਬੜੀਆਂ ਬੜੀਆਂ ਜਿਹੜੀਆਂ ਸਟੇਡੀਅਮ ਨੇ ਜਾਂ ਫੇਰ ਕੋਲ ਨੇ ਰਾਜਨੀਤਿਕ ਲੋਕਾਂ ਦੇ ਨਾਂ ਤੇ ਰੱਖ ਲੈਂਦੇ ਆ। ਬਈ ਜਿਨ੍ਹਾਂ ਨੇ ਵੇਛ ਲੈ ਕੇ ਦਿੱਤਾ ਉਹਨਾਂ ਦੇ ਨਾਲ ਫੇਰ ਖੜੀ ਲੱ। ਅਸੀਂ ਜਦੋਂ 16 ਮਾਰਚ ਨੂੰ ਸਰਕਾਰ ਸੰਭਾਲੀ ਠੱਕੜ ਕਲਾ ਸੌਂਖਾ ਦੀ ਪਹਿਲੀ ਵਾਰ ਹੋਇਆ ਕਿ ਰਾਜ ਭਵਨ ਤੋਂ ਜਾਂ ਖੇਡ ਸਟੇਡੀਅਮਾਂ ਤੋਂ ਨਿਕਲ ਕੇ ਸੌਂਖਾ ਸਮਾਗਮ ਕਿਸੇ ਪਿੰਡ 'ਚ ਗਿਆ ਹੋਵੇ। ਸ਼ੀਦਿਆਰ ਸਿੰਘ ਦੇ ਪਿੰਡ ਗਏ ਸੌਂਚੁੱਕੀ ਕਿ ਤੁਹਾਡੇ ਆਜ਼ਾਦੀ ਦੇ ਸੁਪਨਿਆਂ ਨੂੰ ਸਰਕਾਰ ਕਰਾਂਗੇ ਤੇ ਇਹ ਹੀ ਫਰਕ ਹੈ ਕਿ ਉਹਨਾਂ ਦੇ ਜਿਹੜੇ ਸੁਪਨੇ ਸੀ ਜਾਂ ਉਹਨਾਂ ਦੇ ਸੁਪਨੇ ਜਿਹੜੀ ਜਾਂਦੀ ਹੈ ਉਹਨੂੰ ਆਪਾਂ ਸਕਾਰਤ ਕਰਨੀ ਮਿਰਲਾ ਨਾ ਬਹੁਤ ਘੱਟ ਲੋਕ ਨੂੰ ਪਤਾ ਹੋਊਗਾ ਕਿ ਆ ਜਿਹਦੇ ਦਿਨ ਸ਼ੀਰ ਪਰੇਸੀ ਦੇ ਚਾਚਾ ਜੀ ਸ਼ੀਰ ਅਜੀਤ ਸਿੰਘ ਦਾ ਇਹ ਅਜ ਸ਼ੀਰ ਜੀ ਦੇ ਅੱਜੋ ਵੀ ਮੌਤ ਹੋ ਗਈ ਸੀ ਦਿਲਹਰ ਜੀ ਜਲਾਬਤ ਨਹੀਂ ਕੱਟੀ ਦੇਸ਼ ਨਿਕਾਲਾ ਹੋ ਗਿਆ ਪਗੜੀ ਸੰਭਾਲ ਜਿੱਤਾ ਤੇ

ਇਹ ਤੋਂ ਮੁੱਕਾ ਵੀ ਜਾਂਗੇ ਜਿਹੜਾ ਅਪੜਦੇ ਆ। ਸੋ ਇਸ ਕਰਕੇ ਸਾણો ਆਫਰਾ ਬੈਸਾ ਗਾ ਤਾਂ ਤੇ ਅਗਰ ਸਾ ਬਹੁਤ ਅਮੀਰ ਆਪਣੇ ਕੋਲੇ। ਮੈਂ ਤੁਹਾਡਾ ਧੰਨਵਾਦ ਕਰਦਾਂ ਵਿਚਾਰ ਕੇ ਆਇਆ ਮਾਝਾ ਜਰ ਸਿੰਘ ਜੀ। ਉਹਨਾਂ ਨੂੰ ਯਾਦ ਕਰਨ ਦਾ ਉਹਨਾਂ ਨੂੰ ਉਹਨਾਂ ਦੇ ਆਤਮਾ ਨੂੰ ਥੋੜਾ ਸਕੂਨ ਮਿਲ ਜਾਂਦਾ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਸਾਡੇ ਆਲਾ ਦੀਵਾ ਬਾਲ ਰੱਖਿਆ ਹੈ ਜੇ। ਨਹੀਂ ਤਾਂ ਭੁੱਲ ਭੁੱਲ ਜਾਂਦੇ ਲੋਕ ਆਉਂਦੇ ਕੰਮਾਂ 'ਚ ਲੱਗ ਜਾਂਦੇ ਆ। ਪਰ ਇਹੋ ਜਿਹੇ ਸ਼ੀਰ ਜਿਨ੍ਹਾਂ ਨੇ ਜਾ ਕੇ ਗੋਹਾਜੰਗ ਦੇ ਸਿੰਘ ਜੀ ਹਨ ਉਹਨਾਂ ਦਾ ਹੈ ਜੀ ਲਾਮ ਸਾਹਿਬ ਪਰਵਾਨੀਆਂ ਮੌਤ ਕਾਹਦੇ ਕੋਲੋਂ ਮਿਲਦੀ ਆ ਜਿੰਨੀਆਂ ਵੀ ਬੇਬੀਆਂ ਸਾਡੇ ਪੰਜਾਬੀ ਫਿਰ ਸੱਚਾ ਪੰਜਾਬੀ ਇਤਿਹਾਸ ਚ ਲਿਖਦੀ ਹੈ ਰਾਜਗੁਰੂ ਪੂਨੇ ਤੋਂ ਸੀ ਪਰ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ ਐਡੀਟੋਰੀਅਲ ਵੀ ਲਿਖਦੇ ਸੀ ਖ਼ਵਾਰਾਂ ਚ ਬੱਚੇ ਸ਼ਾਇਰਦੇ ਸੀ ਰੰਗ ਦੇ ਬਸੰਤੀ ਭਰੇ ਗਾਣੇ ਲਿਖਦੇ ਸੀ ਦੇਸ਼ ਭਗਤੀ ਦੇ ਸ਼ੇਰ ਲਿਖਦੇ ਰਾਜਗੁਰੂ ਨੇ ਕੁਝ ਲਿਖਦਾ ਸੀ ਉਹ ਨੂੰ ਮਿਲਾਇਆ ਕਰਦੇ ਨੇ ਤੁਸੀਂ ਕੁਝ ਲਿਖਣਾ ਆ ਜੀ ਉਹ ਕਹਿੰਦੀ ਮੈਂ ਕਦੇ ਲਿਖੂਗਾ ਕਹਿੰਦੇ ਅੱਛਾ ਕਰੋ ਰਹਿਣ ਕਹਿੰਦਾ ਮੈਂ ਕਦੇ ਕੁਝ ਲਿਖੂਗਾ ਉਹਨੂੰ ਵੀ ਕੋਈ ਨਾ ਕੋਈ ਸਟੇ ਤੇ ਪਰ ਕੇ ਸੁਣਾਉਗਾ ਤੂੰ ਕੋån ਸ਼ਾਇਰ ਨਹੀਂ ਪੜਾਉਂਗਾ ਇਸ ਕਾਲਾ ਤੁਸੀਂ ਸਾਡੇ ਸਲੇਵਰ ਚ ਪਾਈ ਨਹੀਂ ਆਨਰ ਦਿਨਾ ਚ ਐਡ ਕਰ ਆ ਗਿਆ ਫਸਲੇ ਬਣ ਤਾ ਫਾਂਸੀ ਦੀ ਸਜਾ ਹੋ ਗਈ ਇਹ ਕਹਿ ਲੱਗ ਕਦੋਂ ਲਿਖੇਗਾ ਕਹਿੰਦਾ ਯਾਰ ਕਦੋਂ ਲਿਖੂਗਾ ਫਾਂਸੀ ਦੀ ਸਜਾ ਚ ਪੰਜ ਦਿਨ ਰਹਿ ਕੇ ਕਹਿੰਦੇ ਕਦੋਂ ਲਿਖੇਗਾ ਲਿਖ ਹੁਣ ਸਿਨੋਰੀ ਕਹਿੰਦੇ ਹੁਣ ਤੂੰ ਲਿਖ ਸਕਦਾ ਕਹਾਂ ਲਿਖੋ ਫਾਂਸੀ ਵਾਲਾ ਦਿਨ ਆ ਗਿਆ ਸਵੇਰੇ ਅਰਲੀ ਮਾਰਨਿੰਗ ਫਾਂਸੀ ਹੁੰਦੀ ਹੈ 3:30 ਵਜੇ ਪੌਣੇ 4 ਵਜੇ ਸਵੇਰੇ ਅੰਗਰੇਜ਼ ਸਪਾਈ ਜਿਹੜੇ ਸੀ ਉਹ ਲੈ ਕੇ ਜਾਣ ਵਾਸਤੇ ਫਾਂਸੀ ਦੇ ਪਹਾੜੇ ਲੈ ਕੇ ਜਾਣ ਵਾਸਤੇ ਆ ਗਏ ਤੱਪਕ ਸਿੰਘ ਤੇ ਸੁਰਦੇਵ ਕਹਿੰਦੇ ਹਾਂ ਅੱਜ ਤੋ ਦੇਖੇਗਾ ਕਹਾਂ ਲਿਖਣਾ ਹੋਣੀ ਹੈ ਉਸ ਸਿਪਾਹੀ ਨੂੰ ਕਹਿੰਦਾ ਕਿ ਕੋਲਾ ਲਿਆ ਕੇ ਦੇ ਦੇ ਕਿਉਂਕਿ ਖਾਂਸੀਆਂ ਤੂੰ ਸਾਰਾ ਕੁਝ ਖੋ ਲੈਂਦੇ ਐ ਮਤਲਬ ਕੋਈ ਅਜੀਬ ਚੀਜ਼ ਨਹੀਂ ਰਿਡਰਨ ਨੂੰ ਵੀ ਉਹ ਕਿਤੇ ਆਪਦੀ ਤਸਵੀਰ ਨੂੰ ਕਿ ਜਖਮੀ ਨਾ ਕਰ ਲੈਣ ਦਾ ਕੁਝ ਕੁਝ ਵੀ ਹੰਦਾਰਾ ਪੜੋ ਕੋਲਾ ਲਿਆ ਕੇ ਦੇ ਦੇ ਸਿਪਾਹੀ ਹੈਗਾ ਤਾਂ ਭਾਰਤੀ ਸੀ ਵੀ ਹੈਗਾ ਬ੍ਰਿਟਿਸ਼ ਪੌਲਿਸ ਵਿੱਚ ਉਹਨੇ ਕਿਹਾ ਜਰਾ ਘੜੀ ਘੰਟਾ ਇਹਨਾਂ ਦਾ ਚਲ ਇੱਕ ਤਹਾਨਾ ਪੁੱਛਦਾ ਉਹਨੇ ਕੋਲਾ ਲਿਆ ਕੇ ਤਾਂ ਨਵਦੀ ਸੈਂਟਰ ਜੇਲ੍ਹ ਦੇ ਵਿੱਚ राजगुरु ने दो लाइंगा लिखी हिंदी चिखी राजू को हिंदी बोलते थे हिंदी लिखी दो लाइंगा लिखी पहला आखिरी शेर है सिर्फ दो लिखी है की लिखा हम भी जी सकते थे चुप रहकर हम भी जी सकते थे चुप रहकर हमें भी मां बाप ने पाला था दुख सहकर ऐना लिखा अद्धे घंटे बाद फांसी हो गई ਆਪਾਂ ਬੜੇ ਪੜਾਈ ਨਹੀਂ ਗਿਆ ਹੈ ਚੀਚਾ ਸਾਨੂੰ ਹੋਰ ਹੀ ਕੁਝ ਪੜਾਈ ਜਾਂਦੇ ਨੇ ਤੜਕੀ ਪਹਿਲਾ ਵੀ ਜਿਹੜਾ ਪੀੜ ਹੁੰਦਾ ਨਾ ਹਿਸਟਰੀ ਦਾ ਹੁੰਦਾ ਤੜਕੀ ਲੱਗ ਜੰਦੇ ਜੋ ਆਪਕ ਨੂੰ ਪੁੱਛਣ ਗਜਨਬੀ ਮਹੂਦ ਗਜਨਬੀ ਨੇ ਕਿੰਨੀ ਵਾਰੀ ਭਾਰਤ ਲੁੱਟਿਆ ਲਾ ਮੇਰੇ ਕਿੰਨੀ ਵਾਰੀ ਸੋਹਾ ਲੁੱਟਿਆ ਤੇ ਲੁੱਟ ਖੁੱਟੀਆਂ ਬਾ ਸਾਨੂੰ ਕਿਉਂ ਪੜਾਈਏ ਨੇ ਟਰੱਕੇ ਟਰੱਕੀ ਹੈ ਤੁਸੀਂ ਆ ਜਾ ਕੋਈ ਸਾਨੂੰ ਸਾਡੇ ਯੋਧਿਆਂ ਦੀ ਗੱਲਾਂ ਦੱਸੋ ਨਾ ਸਾਡੇ ਸੂਰਬੀਰਾਂ ਦੀ ਗੱਲਾਂ ਦੱਸੋ ਨਾ ਸੋ ਇਸ ਕਰਕੇ ਪੌਸਟਿਵਿਟੀ ਜਿਹੜੀ ਹੈ ਲੈ ਕੇ ਆਉਣੀ ਬੜੀ ਜ਼ਰੂਰੀ ਹੈ ਸਰੇਮਸ ਦੇ ਵਿੱਚ ਵੀ ਉਹ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਅਸੀਂ ਸਾਰਾ ਇੱਕ ਗਰੁੱਪ ਬਣਾ ਕੇ ਸਾਮਣੇ ਸਾਡੇ ਬੱਚੇ ਜਿਹੜੇ ਨੇ ਉਹਨੂੰ ਪਤਾ ਹੋਊਗਾ ਕਿ ਅਸੀਂ ਕਿੰਨਾ ਦੇ ਪੁਰਖੇ ਨੇ ਸੱਤ ਅਸੀਂ ਕਿੰਨਾ ਦੇ ਬੱਚੇ ਸਾਡੇ ਪੁਰਖੇ ਨੇ ਕਰਵਾਣੀਆਂ ਕਿ ਇਹ ਗੱਲ ਕਹਿਣ ਵਾਸਤੇ ਬਹੁਤ ਕੁੜੇ ਆਕਰ ਦੇ ਵਿੱਚ ਮੈਂ ਪਰ ਅਸੀਂ ਉਹਨਾਂ ਦੇ ਪਿਛੇਰ ਨਾਲ ਸਾਥੀ ਕਰਾਂਗਾ ਭਗਤ ਸਿੰਘ ਜੀ ਲਿਖਦੇ ਨੇ ਕਿ ਇਸ਼ਕ ਕਰਨਾ ਸਭ ਦਾ ਪਵੈਦਸ਼ੀ ਹੱਕ ਹੈ ਇਸ਼ਕ ਕਰਨਾ ਸਭ ਦਾ ਪਵੈਦਸ਼ੀ ਹੱਕ ਹੈ ਚਾਹਨਾ ਇਸ ਵਾਰ ਵਤਨ ਦੀ ਸਰਜ਼ਮੀਨ ਨੂੰ ਮਹਿਕੂਬ ਬਣਾ ਲਿਆ ਜਾਏ ਜਿੰਨਾ ਲੋਕਾਂ ਨੇ ਵਤਨ ਦੀ ਧਰਤੀ ਨੂੰ ਮਹਿਕੂਬ ਬਣਾ ਲਿਆ ਉਹਨਾਂ ਤੋਂ ਵੱਡੇ ਕਿਵੇਂ ਹੋ ਸਕਦੇ ਆਪਾਂ ਉਹਨਾਂ ਨੂੰ ਯਾਦ ਕਰੀਏ ਉਹਨਾਂ ਨੂੰ ਸਲੂਟ ਕਰੀਏ ਤੇ ਉਹਨਾਂ ਦੇ ਪਰਿਵਾਰਾਂ ਦਾ ਸਨਮਾਨ ਮਾਨ ਵਧਾਈਏ ਆਪਾਂ ਇਹ ਨਹੀਂ ਭੁੱਲਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਪਹੁੰਚੋ ਅਰ ਮੈਂ ਬਰਾਸਰ ਹਰ ਜੀ ਆਇਆਂ ਕਿਹਾ ਨਾਨਾ ਆਤਾ ਵਾਹਿਗੁਰੂ ਜਿਲੇ ਵਾਲੇ ਕਦਮ ਸਾਡੇ ਸਿਰ 'ਤੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਹਰ ਇੱਕਲਾ ਜੰਮਾ ਹੋਵੋ ਜੀ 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 ਜ तपाईंलाई <laughs> धन्यवाद